ਸਰ, ਕੱਲ੍ਹ ਜਿਹੜਾ ਤੁਹਾਡਾ ਯੁੱਧ ਨਸ਼ੇ ਵਿਰੁੱਧ ਕੈਂਪ ਲੱਗਣ ਜਾ ਰਿਹਾ, ਉਸ ਦੇ ਬਾਰੇ ਕੀ ਤੁਸੀਂ ਜਨਤਾ ਨੂੰ ਦੱਸਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਅਸੀਂ ਜਿਹੜਾ ਕੱਲ੍ਹ ਯੁੱਧ ਨਸ਼ੇ ਵਿਰੁੱਧ ਜੋ ਸੀਐਮ ਸਾਹਿਬ ਨੇ ਜਿਹੜੀ ਮੁਹਿੰਮ ਚਲਾਈ ਆ, ਉਸ ਦੇ ਤਹਿਤ ਜਿਹੜਾ ਇੱਥੇ ਮਜੀਠੇ ਵਿੱਚ ਖੂਨਦਾਨ ਕੈਂਪ ਲੱਗ ਰਿਹਾ, ਜਿਸ ਵਿੱਚ ਮਾਝੇ ਜ਼ੋਨ ਦੇ ਇੰਚਾਰਜ ਸ਼੍ਰੀ ਸੋਨੀਆ ਮਾਨ ਜੀ, ਸਾਡੇ ਹਲਕਾ ਇੰਚਾਰਜ ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਜੀ, ਇਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਇਹ ਕੈਂਪ ਲੱਗ ਰਿਹਾ। ਤੇ ਜਿਸੇ ਵੀ ਕਿਸੇ ਨੂੰ ਨਸ਼ੇ ਦੀ ਤੋੜ ਨਾਲ ਖੂਨ ਘੱਟ ਆ ਜਾਂ ਕਿਸੇ ਵੀ, ਉਸ ਨੂੰ ਫ੍ਰੀ ਜਿਹੜਾ ਖੂਨ ਮੁਹੱਈਆ ਕਰਾਇਆ ਜਾਏਗਾ ਤੇ ਨਸ਼ੇ ਛਡਾਏ ਜਾਣਗੇ ਜੀ।
ਇਹ ਕੈਂਪ ਕਿੱਥੇ ਲਾਇਆ ਜਾ ਰਿਹਾ ਜੀ?
ਇਹ ਬੱਸ ਸਟੈਂਡ ਮਜੀਠਾ ਵਿਖੇ ਲਗਾਇਆ ਜਾ ਰਿਹਾ ਜੀ ਸਰ।
ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਕੈਂਪ ਹੈ ਜੀ?
ਇਹ ਸਵੇਰੇ 9 ਵਜੇ ਤੋਂ ਕੈਂਪ ਲੱਗੇਗਾ ਜੀ ਤੇ 2 ਵਜੇ ਤੱਕ ਰਹੇਗਾ ਜੀ।
ਇਹ ਹਰ ਆਮ ਬੰਦੇ ਵਾਸਤੇ?
ਸਾਰੇ ਕੋਈ ਵੀ ਆ ਸਕਦਾ ਜੀ, ਇਹ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ, ਪਾਰਟੀ ਵੱਲੋਂ ਆਯੋਜਿਤ ਕੀਤਾ ਗਿਆ, ਤਾਂ ਆਮ ਬੰਦਾ ਜਿਹੜਾ ਵਾ ਉਹ ਆ ਕੇ ਆਪਣਾ ਖੂਨਦਾਨ ਕਰ ਸਕਦਾ ਵਾ, ਇਸ ਨਸ਼ੇ ਦੀ ਜਿਹੜੀ ਆ ਮੁਹਿੰਮ ਦੇ ਵਿੱਚ ਆਪਣਾ ਹਿੱਸਾ ਪਾ ਸਕਦਾ।
ਸਰ, ਇੱਕ ਹੋਰ ਮੁੱਦਾ ਇੱਕ ਭਖ ਰਿਹਾ ਆ, ਤੁਹਾਡੇ ਬਲਾਕ ਪ੍ਰਧਾਨ ਆ ਮਨਜੀਤ ਸਿੰਘ, ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਆ ਸਰਕਾਰ ਦੇ ਵਿਰੁੱਧ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਝੂਠੇ ਤੇ ਬੇਬੁਨਿਆਦ ਆਰੋਪ ਨੇ ਜੀ, ਇਹੋ ਜਿਹੀ ਕੋਈ ਸੱਚਾਈ ਨਹੀਂ ਹੈਗੀ। ਇਹ ਸੱਚਾਈ ਤੋਂ ਕੋਹਾਂ ਦੂਰ ਆ ਜਿਹੜੇ ਵੀ ਆਰੋਪ ਲਾਏ ਨੇ। ਸਰਦਾਰ ਆਮ ਆਦਮੀ ਪਾਰਟੀ ਜਿਹੜੀ ਇੱਕ ਇਮਾਨਦਾਰ ਤੇ ਸੱਚੀ ਸੁੱਚੀ ਪਾਰਟੀ ਆ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਜਿਹੜੇ ਨੇ, ਉਹ ਵੀ ਇੱਕ ਸੱਚੇ ਸੁੱਚੇ ਨੇ। ਸਾਡੇ ਗੁਆਂਢੀ ਹਲਕੇ ਤੋਂ, ਮਜੀਠੇ ਹਲਕੇ ਤੋਂ ਨੇ ਤੇ ਸਾਡੇ ਲਗਭਗ ਇਹ ਸਾਰੇ ਜਿਹੜੇ ਬੰਦੇ ਆਪਣੇ ਕੰਮ ਲੈਣ ਲਈ ਜਾਂਦੇ, ਕਦੀ ਕਿਸੇ ਕੋਲੋਂ ਰਿਸ਼ਵਤ ਦਾ ਕੋਈ 1 ਰੁਪਈਆ ਨਹੀਂ ਲਿਆ, ਨਾ ਕੋਈ ਸਾਹਮਣੇ ਆਈ ਆ। ਇਹਨੇ ਭ੍ਰਿਸ਼ਟਾਚਾਰ ਦੇ ਆਰੋਪ ਜਿਹੜੇ ਬਿਲਕੁਲ ਬੇਬੁਨਿਆਦ ਲਾਏ ਨੇ। ਸਗੋਂ ਮਨਜੀਤ ਸਿੰਘ ਅਬਦਾਲ ਜਿਹੜਾ ਇਹ ਆਪਣਾ ਦਿਮਾਗੀ ਸੰਤੁਲਨ ਗਵਾ ਚੁੱਕਿਆ, ਕਿਉਂਕਿ ਇਹ ਆਪ ਛੋਟੀਆਂ-ਛੋਟੀਆਂ ਠੱਗੀਆਂ ਮਾਰਦਾ, ਉਹਦਾ ਕਰਕੇ ਜਿਹੜਾ ਵਾ ਵੀ ਇਹਨੂੰ ਐਂ ਲੱਗਣ ਲੱਗ ਪੈਂਦਾ ਵੀ ਸ਼ਾਇਦ ਮੇਰਾ ਤੋਰੀ ਫੁਲਕਾ ਜਿਹੜਾ ਇਸੇ ਤਰੀਕੇ ਨਾਲ ਚੱਲਦਾ ਰਹੇ। ਪਹਿਲਾਂ ਵੀ ਸਾਡੇ ਜਿਹੜੇ ਆਗੂ ਨੇ, ਉਹਨਾਂ ਕੋਲੋਂ ਥੋੜ੍ਹੇ ਥੋੜ੍ਹੇ ਪੈਸੇ ਲੈ ਕੇ ਇਹਨੇ ਆਪਣਾ ਗੁਜ਼ਾਰਾ ਜਾਂ ਵਰਤਦਾ ਰਿਹਾ। ਪਿੰਡ ਵਿੱਚ ਵੀ ਬਹੁਤ ਸਾਰੀਆਂ ਇਹਨਾਂ ਨੇ ਛੋਟੀਆਂ-ਛੋਟੀਆਂ ਠੱਗੀਆਂ ਇਸ ਤਰ੍ਹਾਂ ਦੀਆਂ ਮਾਰੀਆਂ ਹੋਈਆਂ, ਲੋਕਾਂ ਕੋਲ ਉਧਾਰੇ ਪੈਸੇ ਲੈ ਕੇ ਮੁੜ ਕੇ ਮੋੜਨੇ ਨਹੀਂ, ਪਾਰਟੀ ਦੀ ਧੌਂਸ ਜਮਾਉਣੀ। ਪਹਿਲਾਂ ਵੀ ਅੱਜ ਇੱਕ ਬੀਬੀ ਉੱਥੇ ਨੀਤਾ ਰਾਣੀ ਆ, ਉਹਨੇ ਵੀ ਦੱਸਿਆ ਕਿ ਜਦੋਂ ਮੈਂ ਆਪਣੇ ਦਿੱਤੇ ਹੋਏ ਉਧਾਰੇ ਪੈਸੇ ਵੀ ਵਾਪਸ ਮੰਗਦੀ ਸੀ ਤੇ ਮੈਨੂੰ ਕਹਿੰਦਾ ਵੀ ਮੈਂ ਬਲਾਕ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ, ਤੈਨੂੰ ਮੈਂ ਨਹੀਂ ਦਿੰਦਾ, ਤੁਸੀਂ ਜੋ ਕਰਨਾ ਕਰ ਲਓ। ਸੋ ਇਹਨੂੰ ਤੇ ਪਹਿਲਾਂ ਹੀ ਪਾਰਟੀ ਜਿਹੜੀ ਆ, ਇਹਨੇ ਇਹੋ ਜਿਹੀਆਂ ਕਾਰਵਾਈਆਂ ਕਰਕੇ, ਇਹੋ ਜਿਹੀਆਂ ਪਾਰਟੀ ਦਾ ਜਿਹੜੀਆਂ ਵੀ ਨੀਤੀਆਂ ਤੋਂ ਅਲੱਗ ਚੱਲਣ ਕਰਕੇ ਇਹਨੂੰ ਪਹਿਲਾਂ ਹੀ ਬਲਾਕ ਪ੍ਰਧਾਨਗੀ ਤੋਂ ਲਾਹ ਚੁੱਕੀ ਆ। ਹੁਣ ਇਹ ਅਜੇ ਵੀ ਆਪਣੇ ਆਪ ਨੂੰ ਬਲਾਕ ਪ੍ਰਧਾਨ ਦੱਸੀ ਜਾ ਰਿਹਾ, ਜਦੋਂ ਕਿ ਹੁਣ ਕੋਈ ਵੀ ਇਹ ਪਾਰਟੀ ਵਿੱਚ ਅਹੁਦੇਦਾਰ ਨਹੀਂ ਹੈਗਾ, ਇਹਨੂੰ ਪਾਸਾ ਕਰ ਦਿੱਤਾ ਗਿਆ ਹੈ।
ਤੁਹਾਡਾ ਕਹਿਣ ਦਾ ਮਤਲਬ ਹੈ ਸਰਕਾਰ ਨੇ ਉਹਨੂੰ ਬਲਾਕ ਪ੍ਰਧਾਨਗੀ ਤੋਂ ਲਾਹ ਦਿੱਤਾ ਹੈ?
ਹਾਂਜੀ, ਪਾਰਟੀ ਨੇ ਉਹਨੂੰ ਪਹਿਲਾਂ ਲਾਹ ਦਿੱਤਾ ਹੈ। ਜਿਹੜੇ ਸਾਡੇ ਬਲਾਕ ਪ੍ਰਧਾਨ ਨੇ ਆ, ਸਾਰਿਆਂ ਦੀ ਲਿਸਟ ਨੇ, ਪਿੰਡਾਂ ਦੀ ਵੰਡ ਹੋਈ ਹੈ ਵਿੱਚ ਸਾਰੀ। ਇਹ ਪੂਰੀ ਲਿਸਟ ਜਿਹੜੀ ਤੁਹਾਨੂੰ ਮੁਹੱਈਆ ਕਰਵਾ ਦਿੱਤੀ ਜਾਊਗੀ, ਇਸ ਦੇ ਵਿੱਚ ਉਸ ਦਾ ਕਿਤੇ ਵੀ ਨਾਂ ਨਹੀਂ ਹੈਗਾ ਜੀ।
ਉਹਨਾਂ ਹੋਰ ਵੀ ਕੁਝ ਆਰੋਪ ਲਗਾਏ ਆ, ਜਿਕੂ 1000 ਰੁਪਈਆ ਹਰ ਭੈਣਾਂ ਨੂੰ ਦੇਣ ਦੀ ਸਰਕਾਰ ਨੇ ਵਾਅਦਾ ਕੀਤਾ ਹੈਗਾ, ਉਹ ਵੀ ਸਰਕਾਰ ਨੇ ਅਜੇ ਤੱਕ ਨਹੀਂ ਦਿੱਤਾ। ਇਹ ਤੇ ਗੱਲ ਕਿਤੇ ਨਾ ਕਿਤੇ ਸੱਚੀ ਹੈਗੀ ਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਜਿੰਨੀਆਂ ਵੀ ਸ਼੍ਰੀ ਕੇਜਰੀਵਾਲ ਸਾਹਿਬ ਨੇ ਜਾਂ ਭਗਵੰਤ ਮਾਨ ਸਾਹਿਬ ਜੀ ਨੇ ਗਰੰਟੀਆਂ ਦਿੱਤੀਆਂ ਸੀ, ਉਹ ਪਹਿਲੀਆਂ ਜਿਹੜੀਆਂ ਤਿੰਨ ਗਰੰਟੀਆਂ ਪੂਰੀਆਂ ਕਰ ਦਿੱਤੀਆਂ, ਇਹ ਲਾਸਟ ਇੱਕ ਚੌਥੀ ਹੈ ਗਰੰਟੀ ਜਿਹੜੀ ਹੈ, ਇਹ ਵੀ ਜਲਦੀ ਪੂਰੀ ਕਰ ਦਿੱਤੀ ਜਾਵੇਗੀ। ਸਰਕਾਰ ਪਹਿਲਾਂ ਹੀ ਅਨਾਉਂਸ ਕਰ ਚੁੱਕੀ ਆ ਕਿ ਅਸੀਂ ਜਿਹੜੇ ਵਾਅਦੇ ਕੀਤੇ ਆ ਪਹਿਲਾਂ ਪੂਰੇ ਕਰਕੇ ਜਾਵਾਂਗੇ। ਅਜੇ ਸਮਾਂ 2 ਸਾਲ ਪਿਆ ਵਾ, ਇਹਨਾਂ ਨੇ ਪਹਿਲਾਂ ਹੀ ਜਲਦੀ ਇਹ ਪੂਰਾ ਕਰ ਦਿੱਤੇ ਜਾਵੇਗੀ।
ਤੇ ਜਿਮਨੀ ਚੋਣ ਵੀ ਹੋ ਰਹੀ ਆ ਲੁਧਿਆਣੇ, ਉਸ ਦੇ ਬਾਰੇ ਕੀ ਕਹੋਗੇ?
ਜਿਮਨੀ ਚੋਣ ਪੂਰੀ ਸ਼ਾਨ ਨਾਲ ਜਿੱਤਾਂਗੇ ਜੀ। ਜਿਵੇਂ ਜਲੰਧਰ ਦੇ ਵਿੱਚ ਇੱਕ ਪਾਸੜੀ ਹੋ ਗਿਆ ਜੀ, ਇੰਨੀ ਵੱਡੀ ਲੀਡ ਦੇ ਨਾਲ ਜਿਹੜੀ ਜਿਮਨੀ ਚੋਣ ਜਲੰਧਰ ਵਾਲੀ ਜਿੱਤੀ, ਉਸੇ ਤਰ੍ਹਾਂ ਜਿਹੜੀ ਲੁਧਿਆਣੇ ਵਾਲੀ ਵੀ ਸੀਟ ਹੈ ਜੀ, ਵੱਡੀ ਮਾਤਰਾ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੇਗੀ।
ਹੋਰ ਕੁਝ ਕਹਿਣਾ ਚਾਹੋਗੇ ਜਨਤਾ ਨੂੰ ਕੱਲ੍ਹ ਦੇ ਕੈਂਪ ਦੇ ਬਾਰੇ ਕੁਝ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਯੁੱਧ ਨਸ਼ੇ ਵਿਰੁੱਧ ਜੋ ਮੁਹਿੰਮ ਸਾਡੇ ਸੀਐਮ ਸਾਹਿਬ ਨੇ, ਸ੍ਰੀ ਭਗਵੰਤ ਮਾਨ ਜੀ ਨੇ ਚਲਾਈ ਆ, ਉਸ ਦੇ ਵਿੱਚ ਸਾਰੇ ਹੀ ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਤੇ ਹੋਰ ਅਹੁਦੇਦਾਰ ਸਾਹਿਬਾਨ ਸਾਰੇ ਜਿਹੜੇ ਆ ਨਾ ਇਸ ਮੁਹਿੰਮ ਨੂੰ ਕਾਮਯਾਬ ਬਣਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ। ਆਮ ਜਨਤਾ ਨੂੰ ਵੀ ਅਸੀਂ ਇਹ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਸਹਿਯੋਗ ਦਿਓ ਤੇ ਪੰਜਾਬ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਆ ਇਹਨੂੰ ਬਾਹਰ ਕੱਢੀਏ।
ਸਰ, ਇੱਕ ਥੋੜ੍ਹੇ ਅਜੇ ਕੱਲ੍ਹ ਦੀ ਗੱਲ ਆ, ਵਡਾਲੇ ਵੀ ਧਰਨਾ ਲਾਇਆ ਹੈਗਾ ਨਸ਼ੇ ਨੂੰ ਲੈ ਕੇ, ਜੋ ਨਸ਼ਾ ਵਿਕ ਰਿਹਾ ਆ ਤੇ ਸਰਕਾਰਾਂ ਕੁਝ ਕਰ ਨਹੀਂ ਰਹੀ ਆ, ਪੁਲਿਸ ਪ੍ਰਸ਼ਾਸਨ ਵੀ ਹੱਥ ਤੇ ਹੱਥ ਧਰੀ ਬੈਠੀ ਹੈ। ਕੀ ਕਹੋਗੇ?
ਦੇਖੋ ਜੀ, ਕਿੰਨੀਆਂ ਐਫਆਈਆਰਾਂ ਹੋ ਗਈਆਂ ਜਿਨ੍ਹਾਂ ਅੱਜ ਨਸ਼ੇ ਦੇ ਵਿਰੁੱਧ ਜਿਹੜੀ ਆ ਸਰਕਾਰ ਜਿਹੜੇ ਕੰਮ ਕਰ ਰਹੀ ਆ, ਐਫਆਈਆਰਾਂ ਕਰ ਰਹੀ ਆ, ਛੋਟੇ ਤੋਂ ਲੈ ਕੇ ਵੱਡੇ ਤਸਕਰ ਨੂੰ ਫੜ ਰਹੀ ਆ। ਜਿਵੇਂ ਤੁਸੀਂ ਦੇਖਿਆ ਹੀ ਆ, ਵੱਡੇ ਵੱਡੇ ਤਸਕਰ ਫੜੇ ਗਏ। ਉਹ ਬੀਬੀ ਅਮਨਦੀਪ ਕੌਰ ਜਿਹੜੀ ਪੁਲਿਸ ਵਾਲੀ ਸੀ, ਉਹ ਪਹਿਲਾਂ ਕਦੀ ਕਿਸੇ ਨੇ ਤਲਾਸ਼ੀ ਨਹੀਂ ਲਈ, ਹੁਣ ਇਹਨਾਂ ਨੇ ਆਪਣੇ ਅਫਸਰਾਂ ਨੂੰ ਵੀ, ਇੱਕ ਹੋਰ ਇੰਸਪੈਕਟਰ ਵੀ ਫੜਿਆ ਗਿਆ ਜਿਹੜਾ ਸੀਆਈਡੀ ਵਾਲੇ ਸੀ। ਇਸੇ ਤਰ੍ਹਾਂ ਇਹ ਵੱਡੇ ਵੱਡੇ ਅਫਸਰਾਂ ਨੂੰ ਵੀ ਹੱਥ ਪੈ ਰਹੇ ਆ ਤੇ ਛੋਟੇ ਛੋਟਿਆਂ ਨੂੰ ਵੀ ਪੈ ਰਹੇ ਆ। ਜਿਸ ਤਰੀਕੇ ਨਾਲ ਸਰਕਾਰ ਕੋਲ ਨੂੰ ਇਨਫੋਰਮੇਸ਼ਨ ਆਉਂਦੀ ਆ, ਉਸੇ ਤਰੀਕੇ ਨਾਲ ਹੀ ਸਰਕਾਰ ਕੰਮ ਕਰੀ ਜਾ ਰਹੀ ਆ। ਬਾਕੀ ਆਮ ਜਨਤਾ ਨੂੰ ਵੀ ਅਪੀਲ ਆ ਕਿ ਸਰਕਾਰ ਨੂੰ ਸਹੀ ਇਨਫੋਰਮੇਸ਼ਨ ਦੇਣ ਤੇ ਉਹ ਤਾਂ ਹੀ ਜਿਹੜੀ ਆ ਕਾਰਵਾਈ ਹੋ ਸਕਦੀ ਆ। ਸਰਕਾਰ ਦੇ ਨਾਲ ਆਪਣਾ ਸਹਿਯੋਗ ਕੀਤਾ ਜਾਵੇ ਤੇ ਉਸੇ ਤਰੀਕੇ ਨਾਲ ਹੀ ਨਸ਼ਾ ਖਤਮ ਹੋ ਸਕਦਾ।
ਸਰ, ਇੱਕ ਸੁਣਨ 'ਚ ਆਇਆ ਕਿ ਲੰਬੇ ਸਮੇਂ ਤੋਂ ਸਰਪੰਚਾਂ ਨੂੰ ਵੀ ਉਹਨਾਂ ਦੀ ਸੈਲਰੀ ਜਿਹੜੀ ਆ ਉਹ ਵੀ ਨਹੀਂ ਮਿਲ ਰਹੀ ਆ।
ਦੇਖੋ ਜੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਇੱਕ ਸਰਪੰਚ ਨੂੰ, ਕੋਈ ਪਿੰਡ ਦਾ ਸਰਪੰਚ ਹੈ, ਕੋਈ ਪਾਰਟੀ ਬਾਜੀ ਨਹੀਂ ਰੱਖੀ ਅਤੇ ਉਹਨਾਂ ਨੂੰ ਸੈਲਰੀ ਦਿੱਤੀ ਹੈ ਜੀ। ਜੋ ਪਿਛਲੇ ਬਕਾਏ ਉਹ ਸਾਰੇ ਦਿੱਤੇ ਆ ਅਤੇ ਬਾਕੀ ਮੇਰੇ ਪਿੰਡ ਦਾ ਅਕਾਲੀ ਦਲ ਦਾ ਸਰਪੰਚ ਆ, ਉਹਨਾਂ ਨੂੰ ਮਿਲੀ ਹੈ ਜੀ। ਅਤੇ ਬਾਕੀ ਬੋਪਾਰਾਏ ਸਾਹਿਬ ਸਾਡੇ ਜ਼ਿਲ੍ਹਾ ਪ੍ਰਧਾਨ ਆ, ਇਹਨਾਂ ਨੂੰ ਚੰਗੀ ਤਰ੍ਹਾਂ ਪਤਾ, ਇਹਨਾਂ ਦੇ ਪਿੰਡ ਦਾ ਵੀ ਉਹਨਾਂ ਨੂੰ ਮਿਲੀ ਹੈ ਜੀ।
ਸਾਰੇ ਹੀ ਸਰਪੰਚ ਜਿਹੜੇ ਆ ਨਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਸੀ, ਚਾਹੇ ਉਹ ਅਕਾਲੀ ਦਲ ਦਾ ਸੀ ਜਾਂ ਕਾਂਗਰਸ ਦਾ ਸੀ ਜਾਂ ਕੋਈ ਆਜ਼ਾਦ ਸੀ, ਸਾਰਿਆਂ ਨੂੰ ਹੀ ਮਾਨ ਸਰਕਾਰ ਨੇ ਜਿਹੜੀ ਆ ਨਾ 72-72 ਹਜ਼ਾਰ ਰੁਪਏ ਉਹਨਾਂ ਦੀ ਸੈਲਰੀ ਜਿਹੜੀ ਆ ਨਾ ਹੁਣ ਕੱਟੀ ਆ, ਪਿਛਲੇ ਸਾਲ ਹੀ ਕੱਟੀ ਆ, ਆਮ ਆਦਮੀ ਪਾਰਟੀ ਸਰਕਾਰ ਨੇ ਦਿੱਤੀ। ਪਹਿਲਾਂ ਅਜੇ ਤੱਕ ਕਿਸੇ ਸਰਕਾਰ ਨੇ ਨਹੀਂ ਦਿੱਤੀ। ਇਹ ਵੀ ਜਿਹੜੀ ਆ 1200 ਦੇ ਹਿਸਾਬ ਨਾਲ ਪਹਿਲਾਂ ਦਿੱਤੀ ਹੈ। ਹੁਣ ਨਵਾਂ ਅਨਾਉਂਸ ਕਰ ਦਿੱਤਾ ਵੀ ਹੁਣ ਅੱਗੇ ਤੋਂ ਜਿਹੜੀ 2000 ਜਿਹੜਾ ਮਾਣ ਭੱਤਾ ਜਿਹੜਾ 2000 ਜਿਹੜਾ ਵਾ ਪਰ ਮੰਥ ਦਿੱਤਾ ਜਾਵੇਗਾ। ਇਹ ਸਾਰਾ ਜਿਹੜਾ ਵਾ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਜਿਹੜੀਆਂ ਰਵਾਇਤੀ ਪਾਰਟੀਆਂ ਲੱਗੀਆਂ ਹੋਈਆਂ ਨੇ। ਜਿਵੇਂ ਸਰਕਾਰ ਬਣਨ ਤੇ ਕਿਹਾ ਸੀ ਵੀ ਸਿਹਤ ਤੇ ਸਿੱਖਿਆ ਕਾਰਜ ਦੇ ਵਿੱਚ ਜਿਹੜੀ ਕ੍ਰਾਂਤੀ ਲਿਆਈ ਜਾਵੇਗੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਹਤ ਪੱਖੋਂ ਵੀ ਜਿੰਨੀਆਂ ਦਵਾਈਆਂ, ਟੈਸਟ ਸਾਰੇ ਫ੍ਰੀ ਕੀਤੇ, ਆਮ ਲੋਕਾਂ ਤੱਕ ਘਰ ਘਰ ਜਿਹੜੀ ਉਹਦੀ ਪਹੁੰਚ ਕੀਤੀ। ਸਿੱਖਿਆ ਦੇ ਖੇਤਰ ਦੇ ਵਿੱਚ ਵੀ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਰਿਜ਼ਲਟ ਆਉਣ ਦੇ ਲੱਗ ਪਏ ਤੇ ਇੱਥੋਂ ਤੱਕ ਕਿ ਪਿਛਲੀਆਂ ਜਿਹੜੀਆਂ ਭਰਤੀਆਂ ਆਈਆਂ, ਬਹੁਤ ਸਾਰੇ ਸਰਕਾਰੀ ਸਕੂਲਾਂ ਦੇ ਬੱਚੇ ਉਹਨਾਂ ਵਿੱਚ ਭਰਤੀ ਹੋਏ ਨੇ। ਜੁਡੀਸ਼ੀਅਲ ਅਕੈਡਮੀਆਂ ਦੇ ਵਿੱਚ ਜਿਹੜੇ ਆ ਸਰਕਾਰੀ ਸਕੂਲਾਂ ਦੇ ਬੱਚੇ ਭਰਤੀ ਹੋਏ, ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਜਿਹੜੀਆਂ ਅਜੇ ਤੱਕ ਬਹੁਤ ਸਾਰੀਆਂ ਨੌਕਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿਹੜੀਆਂ ਵਾ ਬਿਨਾਂ ਕਰਪਸ਼ਨ ਤੋਂ ਜ਼ੀਰੋ ਟੋਲਰੈਂਸ ਤੇ ਦਿੱਤੀਆਂ, ਪਹਿਲਾਂ ਕਦੀ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ। ਹੁਣ ਜੇ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ, ਪਿੰਡਾਂ ਵਿੱਚ ਛੱਪੜਾਂ ਦੀ ਸਫਾਈ ਦੇ ਜਿਹੜੇ ਆ ਉਹ ਥੋਪਰ ਮਾਡਲ ਜਿਹੜੇ ਆ ਉਹ ਪ੍ਰੋਜੈਕਟ ਮਨਜ਼ੂਰ ਹੋ ਰਹੇ ਨੇ। ਗਰਾਊਂਡਾਂ ਦੀ ਸਫਾਈ ਕਰਕੇ ਬੱਚਿਆਂ ਨੂੰ ਖੇਡਣ ਵਾਸਤੇ ਦਿੱਤੇ ਜਾ ਰਹੇ ਨੇ। ਮੇਰੇ ਖੁਦ ਦੇ ਪਿੰਡ ਬੋਪਰਾਏ ਦੇ ਵਿੱਚ ਜਿਹੜੇ ਬੱਚੇ ਸ਼ਾਮਾਂ ਨੂੰ ਜਿਹਦੇ ਕਦੀ ਵੀ ਨਹੀਂ ਸੀ ਬੱਚੇ ਖੇਡਣਾ, 35-40 ਬੱਚੇ ਰੋਜ਼ ਹੀ ਫੁੱਟਬਾਲ ਤੇ ਵਾਲੀਬਾਲ ਖੇਡਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਵਾਸਤੇ ਜਿੰਮ ਦਾ ਵੀ ਪ੍ਰਬੰਧ ਕਰ ਰਹੇ ਆ। ਤੇ ਇਸੇ ਤਰ੍ਹਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਸਾਰੀਆਂ ਲਗਭਗ ਪਿੰਡਾਂ ਦੀਆਂ ਗਰਾਊਂਡਾਂ ਤੇ ਸਰਕਾਰ ਨੇ ਬਹੁਤ ਧਿਆਨ ਦਿੱਤਾ ਕਿ ਜੇ ਬੱਚੇ ਜਿਹੜੇ ਆ ਖੇਡਾਂ ਵੱਲ ਧਿਆਨ ਦੇਣਗੇ ਤੇ ਨਸ਼ਿਆਂ ਤੋਂ ਵੀ ਬਚਣਗੇ। ਹੁਣ ਦੂਜੀਆਂ ਰਵਾਇਤੀ ਪਾਰਟੀਆਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਗਰਾਊਂਡ ਤੇ ਇੰਨਾ ਜ਼ਿਆਦਾ ਕੰਮ ਕਰੀ ਜਾਂਦੀ, ਉਹ ਵਿੱਚੋਂ ਸ਼ਰਾਰਤੀ ਅਨਸਰਾਂ ਨੂੰ ਲੱਭ ਕੇ ਜਾਣ ਬੁੱਝ ਕੇ ਜਿਹੜਾ ਵਾ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਦੋਂ ਕਿ ਗਰਾਊਂਡ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਡੇ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਬਹੁਤ ਹੀ ਇਮਾਨਦਾਰ, ਸਾਡੀ ਬਲਾਕ ਪ੍ਰਧਾਨਾਂ ਦੀ ਟੀਮ ਬਹੁਤ ਹੀ ਇਮਾਨਦਾਰ, ਪਾਰਟੀ ਦੇ ਜਿੰਨੇ ਅਹੁਦੇਦਾਰ ਨੇ ਸਾਰੇ ਹੀ ਇਮਾਨਦਾਰ, ਕੋਈ ਕਿਸੇ ਤੇ ਜਿਹੜਾ ਵੀ ਦੋਸ਼ ਨਹੀਂ ਲੱਗ ਸਕਦਾ। ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਕੈਬਨਿਟ ਮੰਤਰੀ ਪੰਜਾਬ ਦੇ ਜਿਹੜੇ ਨੇ, ਮਾਝੇ ਦੇ ਜਰਨੈਲ ਆ ਉਹ, ਉਹਨਾਂ ਨੂੰ ਜਰਨੈਲ ਜਿਹੜੇ ਆ ਨਾ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇੱਥੇ ਜਿਹੜੇ ਹੋਰ ਹੀ ਕੋਈ ਜਿਨ੍ਹਾਂ ਦੇ ਕਈ ਕਈ ਦੋਸ਼ ਲੱਗੇ ਨੇ, ਚਿੱਟੇ ਦੇ ਦੋਸ਼ ਲੱਗੇ ਨੇ ਜਾਂ ਹੋਰ ਦੋਸ਼ ਲੱਗੇ ਨੇ, ਉਹਨਾਂ ਨੂੰ ਜਰਨੈਲ ਜਾਣ ਬੁੱਝ ਕੇ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਸਲੀ ਜਰਨੈਲ ਤੇ ਉਹੀ ਹੁੰਦਾ ਵਾ ਜਿਹੜਾ ਲੋਕਾਂ ਦੀ ਭਲਾਈ ਬਾਰੇ ਸੋਚੇ, ਜਿਹੜਾ ਲੋਕਾਂ ਦੀ ਜ਼ਿੰਦਗੀ ਬਾਰੇ ਸੋਚੇ, ਤੇ ਜਿਹੜੇ ਲੋਕਾਂ ਨੂੰ ਤਬਾਹ ਕਰਨ ਲੱਗੇ ਆ ਉਹ ਕਦੀ ਜਰਨੈਲ ਨਹੀਂ ਹੋ ਸਕਦੇ।